ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ YouTube KINGRA DAIRY FARM ਤੇ। ਜਿਹੜੇ ਜਿਹੜੇ ਵੀਰ ਮੇਰੇ ਚੈਨਲ ਨਾਲ ਨਵੇਂ ਜੁੜੇ ਆ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਿਆ ਕਰੋ। ਇਦਾਂ ਦੀ ਵੀਡੀਓ ਬਣਾਉਣ ਵਾਸਤੇ ਸੰਪਰਕ ਨੰਬਰ ਹੈਗਾ ਜੀ ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ, ਪਚਾਨਵੇਂ ਜ਼ੀਰੋ ਇੱਕ ਛੇ ਚੌਂਤੀ ਤਿੰਨ ਦੋ ਤਿੰਨ। ਅੱਜ ਆਪਾਂ ਲਹਿਰਾ ਬੇਗਾ ਬੱਕਰ ਮੰਡੀ ਤੇ ਪਹੁੰਚੇ ਆ। ਇਹ ਬੱਕਰੀ ਜਿਹੜੇ ਵੀਰਾਂ ਨੇ ਵੇਚੀ ਆ ਤੇ ਜਿਹੜਾ ਨੇ ਖਰੀਦੀ ਆ, ਦੋਨਾਂ ਤੋਂ ਨੌਲੇਜ ਲੈ ਕੇ ਦੱਸਾਂਗੇ। ਇਹ ਜੀ ਦੋਨੇ ਇੱਥੇ ਨੇੜੇ ਜਿਹੇ ਆ ਜਾਓ ਮਾੜੇ ਜਿਹੇ। ਵੇਚਣ ਵਾਲੇ ਕੌਣ ਆ? ਤੁਸੀਂ ਆ?
ਹਾਂਜੀ।
ਪਹਿਲਾਂ ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਨਾਂ ਸੇਵਕ ਸਿੰਘ ਹੈ ਜੀ, ਪਿੰਡ ਮਹਾਰਾਜਾ ਜੀ,
ਹਾਂਜੀ, ਅਮ, ਆਪਣਾ ਜ਼ਿਲ੍ਹਾ ਕਿਹੜਾ ਪੈਂਦਾ ਮਹਾਰਾਜ ਨੂੰ?
ਜ਼ਿਲ੍ਹਾ ਬਠਿੰਡਾ ਜੀ, ਤਹਿਸੀਲ ਫੂਲ ਜੀ।
ਤਹਿਸੀਲ, ਅ, ਮੋਬਾਈਲ ਨੰਬਰ?
ਸਤਾਨਵੇਂ ਅੱਠ ਸੌ ਦਸ ਵੀਹ ਚਾਰ ਸੌ ਇੱਕ।
ਕਿੰਨੇ ਦੀ ਵੇਚੀ ਬੱਕਰੀ?
ਬੱਕਰੀ ਪੂਰੇ ਬਾਰਾਂ ਦੀ।
ਪੂਰੇ ਬਾਰਾਂ ਦੀ।
ਹਾਂਜੀ, ਖੁਸ਼ ਹੋ ਗਈ ਬੱਚੀ।
ਖੁਸ਼ ਹੋ ਕੇ ਵੇਚੀ ਆ? ਖਰੀਦਣ ਵਾਲੇ ਤੁਸੀਂ ਆ ਜੀ?
ਹਾਂਜੀ,
ਆਪਣਾ ਐਡਰੈਸ ਦੱਸ ਦਿਓ।
ਬਠਿੰਡੇ ਤੋਂ ਹੈ ਜੀ।
ਨਾਮ?
ਜੀਤੂ ਹੈ ਜੀ।
ਤਹਿਸੀਲ ਕਿਹੜੀ ਪੈਂਦੀ ਆ ਤੁਹਾਨੂੰ?
ਬਠਿੰਡਾ ਹੀ ਪੈਂਦਾ ਜੀ ਸਾਰਾ।
ਠੰਡਾ ਹੀ ਪੈਂਦਾ। Mobile number?
ਨੜਿਨਵੇਂ ਇੱਕ ਸੌ ਬਿਆਲੀ ਅਠਾਸੀ ਜ਼ੀਰੋ ਗਿਆਰਾਂ।
ਇਹ ਬੱਕਰੀ ਤੁਸੀਂ ਸੇਲ ਕਰਨ ਵਾਸਤੇ ਲਈ ਜਾਂ ਰੱਖਣ ਵਾਸਤੇ?
ਇਹ ਰੱਖਣ ਵਾਸਤੇ ਲਈ ਹੈ ਜੀ ਫਿਲਹਾਲ ਤਾਂ ਸ਼ੌਂਕ ਨਾਲ।
ਠੀਕ। ਪਹਿਲਾਂ ਵੀ ਰੱਖਿਆ ਜਾਨਵਰ?
ਪਹਿਲਾਂ ਰੱਖਿਆ ਜੀ, ਚੱਲਦੀ ਛੱਡਤੀ, ਹੁਣ ਦੁਬਾਰੇ ਰੱਖਣੇ ਸਟਾਰਟ ਕਰੇ ਆ।
ਦੁਬਾਰਾ ਦਿਓ। ਆਪਣਾ ਫਾਰਮ ਬਣਾਇਆ?
ਹਾਂਜੀ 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 ਘਰੇ ਹੀ ਬਣਾਇਆ।
ਇਹ ਬੱਕਰੀ ਤੁਹਾਨੂੰ ਕੀ ਕੀ ਖੂਬੀਆਂ ਮਿਲੀਆਂ?
ਉਹ ਖੂਬੀਆਂ ਦੇਖਣ 'ਚ ਚੰਗੀ ਲੱਗੀ ਆਪਾਂ ਨੂੰ, ਜੱਚ ਗਈ।
ਹਾਂਜੀ
ਹਾਂਜੀ, ਦੇਖਣ 'ਚ ਵਧੀਆ ਲੱਗੀ ਹੈ, ਲੈਂਥ ਵੀ ਠੀਕ ਹੈ ਆਪਾਂ ਜਿਹੜੇ ਹਿਸਾਬ ਨਾਲ ਆਪਾਂ ਜਿਹੋ ਜਿਹੀ ਭਾਲਦੇ ਸੀਗੇ। ਬਾਕੀ ਉਮੀਦ ਆ ਜੀ ਬੱਚੇ ਵੀ ਦੋ ਦੇਊਗੀ ਇਹ।
ਹਾਂਜੀ। ਸੂਣ ਚ ਕਿੰਨੇ ਦਾ ਰਹਿੰਦਾ ਵੀਰ?
ਉਹ ਦਸ ਦਿਨ ਬਾਕੀ ਹੈ ਜੀ।
ਦਸ ਦਿਨ ਬਾਕੀ ਆ।
ਹਾਂਜੀ ਹਾਂਜੀ
ਠੀਕ ਹੈ ਜੀ। ਦੋਨੇ ਵੀਰ ਜਾਣੇ ਖੁਸ਼ ਹੋ ਕੇ ਵੇਚੀ ਆ, ਖੁਸ਼ ਹੋ ਕੇ ਖਰੀਦੀ ਹੈ।
ਹਾਂਜੀ ਹਾਂਜੀ।
ਹਾਂਜੀ ਹਾਂਜੀ।
ਠੀਕ ਹੈ ਜੀ, ਧੰਨਵਾਦ।